ਗੱਲਬਾਤ ਹੋਈ ਸਾਰੀ?
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਡਾ ਆਂਦਾ ਏ, ਉਹ ਕੰਡੇ ਦੇ ਵਿਚਕਾਰ ਇੱਕ ਗਲੀ ਹੈ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਘਿਸੜਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜ- ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਮ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ। ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ। ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।
ਗੱਲਬਾਤ ਹੋਈ ਸਾਰੀ?
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਡਾ ਆਂਦਾ ਏ, ਉਹ ਕੰਡੇ ਦੇ ਵਿਚਕਾਰ ਇੱਕ ਗਲੀ ਹੈ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਘਿਸੜਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜ- ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਮ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ। ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ। ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।